ਨਾ ਇਹਨਾਂ ਨੇ ਆਹ ਕਿਤਾਬ ਜਿਹੀ ਭੇਜੀ ਆ, ਕਹਿੰਦੇ ਕਿ ਇਹ ਤੋਂ ਸਿਲੈਕਟ ਕਰਕੇ ਤੁਸੀਂ ਜੋ ਮਰਜ਼ੀ ਮਤਲਬ ਖਾ ਪੀ ਸਕਦੇ ਹੋ ਇਹ। ਤੇ ਆਹ ਆਪਾਂ ਨੂੰ ਜਿਹੜੀ ਆ ਟਿਕਟ ਇਹਦੀ ਮਿਲੀ ਹੋਈ ਆ, ਤੇ ਇਹ ਟਿਕਟ ਦੇ ਵਿੱਚ ਜਿਹੜਾ ਸੀ 200 ਰੁਪਿਆ ਇੱਕ ਜਣਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ। ਸੋ ਸੱਜਣੋ, ਅੱਜ vlog ਲੈ ਕੇ ਆਏ ਆ ਜੀ ਆਪਾਂ ਤੁਹਾਡੇ ਲਈ ਨਵਾਂ। ਤੇ ਚੱਲੇ ਸੀ ਅੱਜ ਕਿਤੇ ਘੁੰਮਣ ਫਿਰਨ ਆਪਾਂ, ਤੇ ਐਤਵਾਰ ਦਾ ਦਿਨ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਦੇ ਹਾਂ ਜੀ ਅੱਜ ਦਾ vlog। ਤੇ ਆਪਾਂ ਜਾਣਾ ਜੀ ਜੰਡਿਆਲੇ ਗੁਰੂ। ਤੇ ਘਰ ਦੇ ਕਹਿ ਰਹੇ ਸੀ ਕਿ ਜਹਾਜ਼ 'ਚ ਜਾਣਾ ਅੱਜ, ਦੇਖ ਕੇ ਆਉਣਾ ਉੱਥੇ ਵੀ ਮਾਹੌਲ ਚਾਲ ਕਿਵੇਂ ਆ ਕਿਵੇਂ ਨਹੀਂ। ਸੋ ਕਰਾਉਂਦੇ ਆ ਤੁਹਾਨੂੰ ਵੀ ਇੰਜੋਇਮੈਂਟ ਅੱਜ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਚੱਲਦੇ ਆ ਜੀ, ਆਜੋ ਫਿਰ ਮਿਲਦੇ ਆ ਸਾਰੇ। ਹਾਂਜੀ, ਸੋ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਜੀ ਜੰਡਿਆਲਾ ਗੁਰੂ। ਤੇ ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਏਅਰ ਇੰਡੀਆ ਦਾ ਪਲੇਨ ਜਿਹੜਾ ਉਹ ਖੜਾ ਹੋਇਆ। ਇਹ ਕਿਸੇ ਵੀਰ ਨੇ ਨਾ ਲਿਆ ਹੋਇਆ ਸੀ, ਮਤਲਬ ਸੈਕਿੰਡ ਹੈਂਡ ਕਿਸੇ ਨੇ ਲੈ ਕੇ ਤੇ ਉਹਨੂੰ ਰੈਸਟੋਰੈਂਟ ਦੇ ਵਿੱਚ ਇਹਨਾਂ ਨੇ ਤਬਦੀਲ ਕਰਤਾ। ਤੇ ਅੱਜ ਦਿਖਾਉਂਦੇ ਆ ਤੁਹਾਨੂੰ ਅੰਦਰ ਦਾ ਰਿਵਿਊ। ਤੇ ਇਹ ਹੈਗਾ ਦੋਸਤੋ ਆਪਣਾ ਅੰਮ੍ਰਿਤਸਰ ਰੋਡ ਤੋਂ ਲੈ ਕੇ ਜਲੰਧਰ ਰੋਡ ਜਿਹੜਾ, ਤੇ ਉਹ ਰੋਡ ਤੇ ਪੈ ਜਾਂਦੀ ਹੈ ਇਹ ਸੜਕ। ਤੇ ਜਦੋਂ ਵੀ ਕਿਸੇ ਨੇ ਆਉਣਾ ਹੋਇਆ ਜੰਡਿਆਲਾ ਗੁਰੂ ਵਿਖੇ, ਇਹ ਜਿਹੜਾ ਆਪਣਾ ਜਹਾਜ਼ ਹੈ ਉਹ ਖੜਾ ਹੋਇਆ। ਤੇ ਤੁਹਾਨੂੰ ਦਿਖਾਉਂਦੇ ਆ ਅੰਦਰ ਦਾ ਰਿਵਿਊ, ਤੇ ਬਣੇ ਰਹੋ ਵੀਡੀਓ ਦੇ ਨਾਲ। ਇਹ ਸੱਜਣੋ ਦੇਖ ਸਕਦੇ ਹੋ ਤੁਸੀਂ। ਤੇ ਆਜੋ ਚੱਲਦੇ ਆ ਇੱਧਰ। ਮੇਰੇ ਹਿਸਾਬ ਨਾਲ ਐਂਟਰੀ ਇੱਧਰੋਂ ਆ। ਐਂਟਰੀ ਕਿੱਧਰੋਂ ਇਹਦੀ? ਇੱਧਰੋਂ ਆ ਗਏ, ਇੱਧਰੋਂ, ਇੱਧਰੋਂ ਆ। ਆਜੋ ਚੱਲਦੇ ਆ ਜੀ। ਸੋ ਸੱਜਣੋ, ਆਹ ਕਾਊਂਟਰ ਹੈ ਜੀ ਜਿੱਥੋਂ ਆਪਾਂ ਟਿਕਟ ਕਰਾਉਣੀ। ਹਾਂਜੀ ਜੀ।
ਕਿੰਨੇ ਮੈਂਬਰ?
ਮੈਡਮ ਦਾ ਨਾਮ?
ਕਿੰਨੇ ਮੈਂਬਰ? ਦੋ?
ਦੋ ਮੈਂਬਰ ਹੈ ਜੀ, ਹਾਂਜੀ।
400।
ਸੋ ਇਹ ਨੇ ਟਿਕਟ ਕਾਊਂਟਰ ਜਿੱਥੇ ਤੁਸੀਂ ਆਉਣਾ ਟਿਕਟ ਲੈ ਕੇ, ਤੇ 200 ਰੁਪਈਆ ਇੱਕ ਜਾਣੇ ਦਾ। ਬਾਕੀ ਜੋ ਖਾਣ ਪੀਣ ਦਾ ਉਹ ਦੱਸ ਰਹੇ ਨੇ, ਉਹ ਕਹਿ ਰਹੇ ਨੇ ਕਿ ਵਿੱਚੇ ਇਨਕਲੂਡ ਹੈ ਸਾਰਾ ਕੁਝ। ਤੁਹਾਨੂੰ ਅੱਗੇ ਦੱਸਦਾ ਜੀ ਮੈਂ।
Thank you so much, sir.
Waiting room 'ਚ ਜਾਣਾ ਪਊ ਜਾਂ?
ਹਾਂਜੀ, ਸਰ, ਸਟੇਅਰ ਚੜ੍ਹ।
ਠੀਕ ਹੈ ਜੀ। ਲਓ ਜੀ ਸੱਜਣੋ, ਇਹ ਉਹੀ ਆ ਜਿਸ ਤਰ੍ਹਾਂ ਆਪਾਂ ਕਰਦੇ ਆ ਨਾ, ਜਿਸ ਤਰ੍ਹਾਂ ਜਹਾਜ਼ ਦੇ ਵਿੱਚ ਟਿਕਟ ਲੈ ਕੇ ਉੱਪਰ ਚੜ੍ਹਦੇ ਆ, ਆਹ ਸੇਮ ਉਹੀ ਪ੍ਰੋਸੈਸ ਆ ਇਹਦਾ। ਤੇ ਦੇਖ ਸਕਦੇ ਹੋ ਤੁਸੀਂ, ਚੱਲੇ ਆ ਹੁਣ ਆਪਾਂ ਜਹਾਜ਼ 'ਚ। ਤੇ ਟਿਕਟ ਆਪਣੀ ਜਿਹੜੀ ਆ, ਟਿਕਟ ਆਪਣੀ ਮਿਲ ਗਈ ਆ। ਚੱਲਦੇ ਆ, 200 ਰੁਪਈਏ ਦੇ ਵਿੱਚ ਟਿਕਟ ਮਿਲ ਗਈ ਆ ਇੱਕ ਜਣੇ ਦੀ।
ਇੱਧਰ ਹੀ ਆਣਾ ਹਨਾ। ਇਹ ਆ ਦੋਸਤੋ ਅੰਦਰ ਦੀ ਐਂਟਰੀ। ਇਹ ਅੰਦਰ ਦੀ ਐਂਟਰੀ ਆ, ਇਹ ਦੇਖ ਸਕਦੇ ਹੋ ਤੁਸੀਂ। ਆ ਇੱਥੋਂ ਬਾਹਰ ਦਾ ਰਿਵਿਊ ਆ ਸੱਜਣੋ, ਆ ਐਂਟਰੀ ਆ ਇਹਦੀ। ਚੱਲਦੇ ਆ ਅੰਦਰ। ਆਹ ਦੇਖ ਸਕਦੇ ਹੋ ਤੁਸੀਂ ਸਾਰਾ ਹੀ। ਹਾਂਜੀ, ਸੋ ਮਿੱਤਰੋ, ਫਾਈਨਲੀ ਆਪਾਂ ਜਹਾਜ਼ ਦੇ ਵਿੱਚ ਬਹਿ ਗਏ ਆ ਤੇ ਦੇਖਦੇ ਆ ਕੀ ਕੀ ਆਉਂਦਾ ਹਾਲੇ ਤੱਕ, ਕੀ ਕੀ ਨਹੀਂ। ਤੇ ਜਹਾਜ਼ ਦੇ ਅੰਦਰ ਫੀਲਿੰਗ ਜਿਹੜੀ ਆ ਸਾਰੀ ਉਹੀ ਆ, ਸੇਮ ਜਹਾਜ਼ ਵਾਲੀ। ਤੇ ਵਧੀਆ ਇਹਨਾਂ ਬਣਾਇਆ ਜੁਗਾੜ ਸਾਰਾ ਜੋ ਵੀ ਆ। ਤੇ ਆਹ ਆਪਾਂ ਨੂੰ ਜਿਹੜੀ ਆ ਟਿਕਟ ਇਹਦੀ ਮਿਲੀ ਹੋਈ ਆ, ਤੇ ਇਹ ਟਿਕਟ ਦੇ ਵਿੱਚ ਜਿਹੜਾ ਸੀ 200 ਰੁਪਿਆ ਇੱਕ ਜਣਾ ਤੇ ਖਾ ਪੀ ਸਕਦਾ ਕੁਝ ਵੀ। ਉਹ ਜਿਹੜਾ 200 ਰੁਪਿਆ ਵੈਸੇ ਤਾਂ ਜਹਾਜ਼ ਦੀ ਟਿਕਟ ਹੈ ਤੇ ਇਹਦੇ ਵਿੱਚ ਇਨਕਲੂਡ ਹੈ, ਕਹਿੰਦੇ ਜੋ ਖਾਣਾ ਹੈ, ਜੇ ਵੱਧ ਬਿੱਲ ਬਣਿਆ ਇਹ 200 ਵਿੱਚ ਹੀ ਐਡ ਹੋ ਜੂਗਾ। ਸੋ ਦੇਖਦੇ ਆ ਕਿਹੜਾ ਆਉਂਦਾ ਆਪਣੇ ਕੋਲ ਹੁਣ ਚੱਲ ਕੇ ਵੀਰ, ਤੇ ਕੀ ਕੀ ਖਾਣਾ ਪੁੱਛਦੇ ਆ ਆਪਾਂ ਇਹਨਾਂ ਨੂੰ, ਕੀ ਕੀ ਖਾਣ ਦੇ ਵਿੱਚ ਰੱਖਿਆ ਹੋਇਆ ਨਾ। ਤੇ ਵੀਡੀਓ ਨਾਲ ਬਣੇ ਰਹੋ ਜਰੂਰ ਹੈ। ਪੂਰੀ ਗੱਲਬਾਤ ਕਰਾਈ ਜਾਣਾ ਹੈ।
ਵੀਡੀਓ ਵੀ ਬਣਾਉਂਦੇ ਜੇ?
ਪਾ ਲਓ, ਹਾਂ, ਵਲੌਗ ਬਣ ਰਿਹਾ ਆਪਣਾ। ਤੇ ਬੜਾ ਮਜ਼ਾ ਆਇਆ ਖਾ ਪੀ ਕੇ, ਤੇ ਬਹੁਤ ਵਧੀਆ ਬਣਾਉਂਦੇ ਚੀਜ਼। ਤੇ ਇਕੱਲਾ ਇਹ ਨਹੀਂ ਵੀ ਇੱਥੋਂ ਦਾ ਮੈਨੇਜਮੈਂਟ ਵੀ ਬਹੁਤ ਵਧੀਆ, ਤੇ ਬਾਕੀ ਜਿਹੜੇ ਇੱਥੇ ਸਟਾਫ ਜਿਹੜਾ ਕੰਮ ਕਰਦਾ ਉਹ ਵੀ ਬਹੁਤ ਵਧੀਆ ਕੰਮ ਕਰਦਾ, ਸਰਵਿਸ ਬਹੁਤ ਚੰਗੀ ਹੈ ਇਹਨਾਂ ਦੀ। ਤੇ ਬਾਕੀ ਆਪਾਂ ਅਗਾੜੀ ਗੱਲਬਾਤ ਕਰਦੇ ਹਾਂ, ਬਿੱਲ ਬੁੱਲ ਦਾ ਪੁੱਛਦੇ ਹਾਂ ਵੀ ਇਸ ਤੋਂ ਇਲਾਵਾ ਹੋਰ ਵੀ ਕੋਈ ਬਿੱਲ ਬਣਿਆ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਤੇ ਚੀਜ਼ਾਂ ਦਾ ਜਿਹੜਾ ਸੀ ਉਹ ਕੁਆਲਿਟੀ ਦੇ ਵਿੱਚ ਚੀਜ਼ ਬਣਾਉਂਦੇ ਨੇ, ਹਰ ਕੋਈ ਚੀਜ਼ ਜਿਹੜੀ ਆ ਕੁਆਲਿਟੀ ਦੇ ਵਿੱਚ ਹੀ ਆਪਾਂ ਨੂੰ ਪ੍ਰੋਵਾਈਡ ਕਰਦੇ ਨੇ। ਤੇ ਬਾਕੀ ਕਰਦੇ ਆਪਾਂ ਗੱਲਬਾਤ, ਤੇ ਬਾਹਰ ਦਾ ਵੀ ਤੁਹਾਨੂੰ ਥੋੜ੍ਹੇ ਬਹੁਤ ਦ੍ਰਿਸ਼ ਜਿਹੜੇ ਆ ਅੱਗੇ ਦੀਆਂ ਤੁਹਾਨੂੰ ਤਸਵੀਰਾਂ ਹੋਰ ਵੀ ਸਾਂਝੀਆਂ ਕਰਦੇ ਆਪਾਂ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆ ਜਾਓ ਵੀ, ਕਰਦੇ ਆ ਜੀ ਗੱਲ ਆਪਾਂ।
62 ਦੇਣੇ ਸਰ।
62 ਰੁਪਈਏ, ਠੀਕ ਆ।
ਜਹਾਜ਼ ਦੇ ਵਿੱਚੋਂ ਆਪਾਂ ਨਿਕਲ ਆਏ ਬਾਹਰ ਤੇ ਬਾਹਰ ਦਾ ਦ੍ਰਿਸ਼ ਫੇਰ ਤੁਸੀਂ ਵੇਖ ਸਕਦੇ ਹੋ। ਚਲੋ ਕੋਈ ਨਹੀਂ, ਆ ਜਾਓ ਮਿੱਤਰੋ, ਤੁਹਾਨੂੰ ਦਿਖਾਉਣਾ ਇਹਦੇ ਥੱਲਿਓਂ ਨਾ ਇਹਦਾ ਇੰਜਣ ਨਹੀਂ ਜਿਹੜਾ ਹੁੰਦਾ, ਇੰਜਣ ਮੇਰੇ ਹਿਸਾਬ ਨਾਲ ਇਹਨਾਂ ਨੇ ਟੈਂਪਰੇਰੀ ਰੱਖਿਆ ਵਾ ਤੇ ਇਹ ਦੂਜੇ ਦਾ ਹੀ ਆ, ਨਹੀਂ ਇਹ ਵੈਸੇ ਹੀ ਆ, ਹਾਂ ਸ਼ੀਸ਼ੇ ਦਾ ਲਾਇਆ ਹੋਇਆ ਬਣਾ ਕੇ, ਆਹ ਦੇਖੋ। ਹਾਂਜੀ, ਸੋ ਮਿੱਤਰੋ ਇਹ ਸੀ ਅੱਜ ਦਾ vlog ਆਪਣਾ ਤੇ ਬੈਕ ਸਾਈਡ ਤੇ ਦੇਖ ਸਕਦੇ ਹੋ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਜੀ ਅੱਜ ਦਾ ਇੰਜੋਇਮੈਂਟ ਤੇ ਬੜਾ ਵਧੀਆ ਲੱਗਾ। ਕਿਸੇ ਨੇ ਵੀ ਆਉਣਾ ਹੋਵੇ, ਕੋਈ ਜ਼ਿਆਦਾ ਬਜਟ ਨਹੀਂ ਹੈ ਤੇ ਤੁਸੀਂ ਆਪਣੇ ਜਹਾਜ਼ ਦਾ ਜਿਹੜਾ ਸੀ ਉਹ ਇੱਕ ਆਨੰਦ ਵੀ ਮਾਣ ਸਕਦੇ ਹੋ। ਜਿਹੜਾ ਬੰਦਾ ਜਹਾਜ਼ 'ਚ ਨਹੀਂ ਬੈਠਾ ਤੇ ਉਹ ਇੱਕ ਵਾਰੀ ਜ਼ਰੂਰ ਆਣ ਕੇ ਆਪਣਾ ਇੱਕ ਵਾਰੀ ਫੀਲਿੰਗ ਲੈ ਸਕਦਾ ਇੱਥੋਂ ਆਣ ਕੇ ਆਪਣੀ। ਤੇ ਅੱਜ ਦਾ ਜਿਹੜਾ ਸੀ ਇੰਜੋਇਮੈਂਟ ਕੀਤਾ ਆਪਾਂ, ਕੋਈ ਜ਼ਿਆਦਾ ਖਰਚਾ ਨਹੀਂ, ਵੱਡਾ ਖਰਚਾ ਨਹੀਂ ਹੈ, ਜਾਂ ਆਪਾਂ ਕਹਿ ਦਈਏ ਵੀ ਹਜ਼ਾਰਾਂ ਦਾ ਖਰਚਾ ਆ ਗਿਆ, ਨਹੀਂ, ਤੇ ਬਿਲਕੁਲ ਘੱਟ ਖਰਚਾ, ਜਿੰਨਾ ਕੁ ਆਪਾਂ ਆਮ ਸ਼ਹਿਰ ਦੇ ਵਿੱਚ ਜਾਂਦਿਆਂ ਜਾਂਦਿਆਂ ਪੈਸੇ ਖਰਚ ਲੈਂਦੇ, ਇੰਨੇ ਕੁ ਮਤਲਬ ਲੱਗੇ ਆ, ਜ਼ਿਆਦਾ ਨਹੀਂ। ਤੇ ਬਾਕੀ ਵੀਡੀਓ ਨੂੰ ਜਿਹੜਾ ਸੀ ਉਹ ਤੁਸੀਂ ਆਪਣੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ। ਤੇ ਬਾਕੀ ਆਉਣ ਵਾਲੀਆਂ ਵੀਡੀਓ, ਆਉਣ ਵਾਲੇ vlog ਤੁਹਾਡੇ ਲਈ ਹੋਰ ਵੀ ਵਧੀਆ ਲੈ ਕੇ ਆਉਂਗਾ। ਤੇ ਆਹ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਮੇਰਾ ਭਰਾ। ਤੇ ਬਾਕੀ ਮਿਲਦੇ ਆ ਜੀ ਅਗਲੇ vlog ਦੇ ਵਿੱਚ ਤੁਹਾਨੂੰ ਤੇ ਧੰਨਵਾਦ ਜੀ, ਓਕੇ।